ਸਟਰਗਲ ਦੇ ਟਾਈਮ ਸਰਦੂਲ ਸਿਕੰਦਰ ਤੇ ਅਮਰ ਸਿੰਘ ਚਮਕੀਲੇ ਨੇ ਕਿਸੇ ਮੇਲੇ ਤੇ ਟਾਈਮ ਮੰਗਿਆ ਸੀਗਾ, ਪਰ ਜਦੋਂ ਉੱਥੇ ਉਹਨਾਂ ਨੂੰ ਉਹ ਟਾਈਮ ਨਹੀਂ ਦਿੱਤਾ ਗਿਆ ਸੀ, ਉਸ ਤੋਂ ਬਾਅਦ ਦੀ ਮੈਂ ਕਹਾਣੀ ਤੁਹਾਨੂੰ ਸਾਰੀ ਸੁਣਾਊਂਗਾ, ਕੀ ਵਾਪਰਦਾ ਤੇ ਕੀ ਹੁੰਦਾ। ਜਿਨ੍ਹਾਂ ਦਿਨਾਂ 'ਚ ਅਮਰ ਸਿੰਘ ਚਮਕੀਲਾ ਤੇ ਸਰਦੂਲ ਸਿਕੰਦਰ ਆਪਣੇ ਕਰ ਰਹੇ ਸੀਗੇ, ਸਟਰਗਲ ਕਰ ਰਹੇ ਸੀ, ਅਮਰ ਸਿੰਘ ਚਮਕੀਲਾ ਤਾਂ ਖਾਸਾ ਥੋੜ੍ਹਾ ਚਿਰ ਪਹਿਲਾਂ ਚੱਲ ਗਏ ਸੀ, ਸਰਦੂਲ ਬਾਅਦ 'ਚ ਚੱਲੇ ਆ। ਪਰ ਜਿਹੜਾ ਇਹਨਾਂ ਦਾ ਪਿਛੋਕੜ ਆ, ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਇੱਕ ਗਾਣਾ ਸੀ ਬਾਪੂ ਸਾਡਾ ਗੁੰਮ ਹੋ ਗਿਆ, ਉਹਦੀ ਜਿਹੜੀ ਕੰਪੋਜੀਸ਼ਨ ਤਿਆਰ ਕੀਤੀ ਸੀ, ਉਹਦੇ 'ਚ ਅੱਧੀ ਕੰਪੋਜੀਸ਼ਨ ਸਰਦੂਲ ਹੋਣੀਂ ਤਿਆਰ ਕੀਤੀ ਸੀ, ਸਰਦੂਲ ਹੋਣੀਂ ਉਹਦੇ 'ਚ ਅੱਧੀ ਕੰਪੋਜੀਸ਼ਨ 'ਚ ਆਪਣਾ ਯੋਗਦਾਨ ਪਾਇਆ ਸੀ। ਇਹ ਅੰਦਰਲੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਹਾਂ। ਇਸੇ ਤਰ੍ਹਾਂ ਬਹੁਤ ਸਾਰੇ ਗੀਤਾਂ 'ਚ ਚਮਕੀਲਾ ਜੀ ਨੂੰ ਸਰਦੂਲ ਜੀ ਸਲਾਹ ਦਿੰਦੇ ਸੀ, ਤੁਸੀਂ ਇਸ ਤਰ੍ਹਾਂ ਦਾ ਕਰ ਲਓ, ਇਹਨੂੰ ਏਦਾਂ ਕਰ ਲਓ, ਇਹਨੂੰ ਓਦਾਂ ਕਰ ਲਓ, ਕਿਉਂਕਿ ਉਹਨਾਂ ਦੇ ਤਾਂ ਗਾਣੇ ਏਦਾਂ ਦੇ ਫਿੱਟ ਨਹੀਂ ਸੀ ਬਹਿੰਦੇ ਜਿਸ ਤਰ੍ਹਾਂ ਦੇ ਚਮਕੀਲਾ ਜੀ ਗਾਉਂਦੇ ਸੀ। ਸੋ ਅਮਰ ਸਿੰਘ ਚਮਕੀਲਾ ਜੀ ਤੇ ਇਹ ਜਿਹੜੇ ਪਹਿਲੇ ਦਿਨਾਂ 'ਚ ਜਦੋਂ ਸਟਰਗਲ ਦਾ ਟਾਈਮ ਸੀਗਾ ਤੇ ਇਹਨਾਂ ਨੇ ਕਿਸੇ ਮੇਲੇ ਦੇ ਵਿੱਚ ਕਿਸੇ ਤੋਂ ਟਾਈਮ ਮੰਗਿਆ ਸੀ, ਉਹਨਾਂ ਨੂੰ ਜਾ ਕੇ ਮਿੰਨਤਾਂ ਵੀ ਕੀਤੀਆਂ ਸੀ ਵੀ ਸਾਨੂੰ ਇੱਕ ਇੱਕ ਗਾਣੇ ਦਾ ਟਾਈਮ ਦੇ ਦਿਓ, ਅਸੀਂ ਚਾਹੁੰਦੇ ਹਾਂ ਅੱਗੇ ਆ ਜਾਈਏ, ਕਲਾ ਸਾਡੇ 'ਚ ਹੈਗੀ ਆ, ਬਸ ਤੁਸੀਂ ਕੁਛ ਨਹੀਂ ਕਰਨਾ, ਸਾਨੂੰ ਇੱਕ ਇੱਕ ਗਾਣੇ ਦਾ ਟਾਈਮ ਦੇ ਦਿਓ। ਉਹ ਕਹਿੰਦੇ ਜੀ ਅਸੀਂ ਇੱਥੇ ਨਾਮਵਰ ਸਿੰਗਰਾਂ ਨੂੰ ਟਾਈਮ ਦਿੰਨੇ ਆਂ, ਸੱਦਦੇ ਆਂ, ਤੁਹਾਡੇ ਵਰਗਿਆਂ ਦੇ ਲਈ ਇਹ ਹੈਗਾ। ਇਹ ਪਲੇਟਫਾਰਮ ਬਹੁਤ ਵੱਡਾ ਪਲੇਟਫਾਰਮ ਆ। ਇੱਥੋਂ ਉਹ ਸਿੰਗਰ ਜਿਹੜੇ ਪੂਰੇ ਛਾਏ ਪਏ ਨੇ, ਜਿਵੇਂ ਉਹਨਾਂ ਦਿਨਾਂ 'ਚ ਮੁਹੰਮਦ ਸਦੀਕ ਹੋਣਗੇ, ਗੁਰਦਾਸ ਮਾਨ ਹੋਣਗੇ ਜਾਂ ਹੋਰ ਹੋਣਗੇ ਕੋਈ ਵੀ ਜਿਹੜੇ ਹੋਣਗੇ, ਜਾਂ ਕਰਤਾਰ ਰਮਲਾ ਜੀ ਜਾਂ ਸੁਰਿੰਦਰ ਛਿੰਦਾ ਜੀ ਜਾਂ ਕਹਿ ਲਓ ਹੋਰ ਜਿੰਨੇ ਸਿੰਗਰ ਹੋਣਗੇ ਸ਼ਾਇਦ, ਹੈ ਨਾ, ਤੇ ਉਹਨਾਂ ਨੂੰ ਪਤਾ ਨਹੀਂ, ਸ਼ਾਇਦ ਗੁਰਦਾਸ ਮਾਨ ਬਾਅਦ ਚ ਆਏ ਸੀ, ਮੈਨੂੰ ਉਹਦੇ ਬਾਰੇ ਨੌਲੇਜ ਨਹੀਂ, ਸੌਰੀ। ਤੇ ਮੈਂ ਜਿਹੜੀ ਗੱਲ ਚਮਕੀਲਾ ਜੀ ਤੇ ਸਰਦੂਲ ਜੀ ਦੀ ਕਰਦਾ ਸੀਗਾ ਵੀ ਉਹ ਜਿਹੜੇ ਕਰਤਾਰ ਰਮਲਾ ਜੀ ਹੋ ਸਕਦੇ ਆ, ਸੁਰਿੰਦਰ ਛਿੰਦਾ ਜੀ ਹੋ ਸਕਦੇ, ਮੁਹੰਮਦ ਸਦੀਕ ਜੀ ਹੋ ਸਕਦੇ ਆ, ਵੀ ਅਸੀਂ ਇਦਾਂ ਦੇ ਸਿੰਗਰਾਂ ਨੂੰ ਇੱਥੇ ਦਿੰਨੇ ਆ ਟਾਈਮ, ਉਹਨਾਂ ਨੂੰ ਸੱਦਦੇ ਆ। ਤੁਹਾਡੇ ਵਰਗੇ ਨਿਊ ਕਮਰਾਂ ਲਈ ਸਾਡੇ ਕੋਲ ਇੱਥੇ ਕੋਈ ਮੌਕਾ ਨਹੀਂ ਹੈਗਾ ਵੀ ਅਸੀਂ ਤੁਹਾਨੂੰ ਸਟੇਜ ਤੇ ਚੜ੍ਹਾ ਦਈਏ ਭਾਈ। ਕਹਿੰਦੇ ਇੰਨੇ ਕੁ ਬੁਰੇ ਤਰੀਕੇ ਨਾਲ ਅਮਰ ਸਿੰਘ ਚਮਕੀਲੇ ਨੂੰ ਤੇ ਸਰਦੂਲ ਨੂੰ ਕਿਹਾ ਸੀ। ਇਹ ਉਹਨੀਂ ਪੈਰੀਂ ਜਿਸ ਤਰ੍ਹਾਂ ਵਾਪਸ ਆਏ ਤੇ ਕਹਿੰਦੇ ਆਉਂਦੇ ਗੱਡੀ 'ਚ ਗੱਲ ਕਰਦੇ ਆਉਂਦੇ ਸੀ ਵੀ ਕੋਈ ਨਹੀਂ, ਕਿਤੇ ਜੇ ਸਾਡਾ ਦਿਨ ਆਇਆ ਤੇ ਅਸੀਂ ਵੀ ਇਹਨਾਂ ਨੂੰ ਦੱਸਾਂਗੇ। ਤੇ ਉਸ ਦਿਨ ਇਹਨਾਂ ਦਾ ਕਹਿੰਦੇ ਮਨ ਇੰਨਾ ਤੰਗ ਸੀਗਾ ਦੋਨਾਂ ਦਾ ਹੀ ਵੀ ਯਾਰ ਸਾਡੀ ਇੰਨੀ ਬੇਇੱਜ਼ਤੀ, ਸਾਡੇ ਨਾਲ ਇਸ ਤਰ੍ਹਾਂ ਕੀਤੀ, ਸਾਨੂੰ ਉਦਾਂ ਰੱਖਦੇ, ਦਿਲੇ ਰੱਖ ਲੈਂਦੇ ਸਾਡਾ, ਕੋਈ ਨਹੀਂ, ਟਾਈਮ ਦੇ ਨਹੀਂ ਸਕਦੇ ਜਾਂ ਏਦਾਂ ਨਹੀਂ ਜਾਂ ਕਿੱਦਾਂ ਵੀ ਨਹੀਂ, ਸਾਨੂੰ ਕਿੱਦਾਂ ਲਾਹ ਕੇ ਸਿੱਟ ਦਿੱਤਾ ਵੀ ਭਾਈ ਤੁਹਾਡੇ ਵਰਗਿਆਂ ਲਈ ਇੱਥੇ ਟਾਈਮ ਨਹੀਂ ਹੈਗਾ, ਛੋਟੇ ਸਿੰਗਰਾਂ ਲਈ, ਇੱਥੇ ਤਾਂ ਵੱਡੇ ਵੱਡਿਆਂ ਲਈ ਹੈ, ਇਹ ਤਾਂ ਵੱਡੇ ਵੱਡਿਆਂ ਦਾ ਪਲੇਟਫਾਰਮ ਆ। ਤੇ ਫਿਰ ਕਹਿੰਦੇ ਕੋਈ ਸਮਾਂ ਪਿਆ, ਅਮਰ ਸਿੰਘ ਚਮਕੀਲਾ ਵੀ ਚੱਲ ਗਿਆ ਤੇ ਸਰਦੂਲ ਸਿਕੰਦਰ ਦੀ ਵੀ ਚੜ੍ਹਤ ਹੋ ਗਈ। ਤੇ ਚੜ੍ਹਤ ਹੋ ਗਈ ਤੇ ਉਸੇ ਮੇਲੇ ਤੋਂ ਫਿਰ ਸਰਦੂਲ ਜੀ ਨੂੰ ਫੋਨ ਆਂਦਾ ਤੇ ਫੋਨ ਆਂਦਾ ਤੇ ਸਰਦੂਲ ਜੀ ਚੱਕਦੇ, ਕਹਿੰਦੇ ਜੀ ਅਸੀਂ ਫਲਾਨੇ ਉਸੇ ਮੇਲੇ ਤੋਂ ਬੋਲ ਰਹੇ ਹਾਂ ਵੀ ਤੁਸੀਂ ਸਾਡੇ ਇੱਥੇ ਇਸ ਸਾਲ ਪ੍ਰੋਗਰਾਮ ਕਰਨ ਆਉਂਗੇ, ਲਾਉਂਗੇ ਅਖਾੜਾ ਇੱਥੇ ਪ੍ਰੋਗਰਾਮ? ਤੇ ਕਹਿੰਦੇ ਜੀ ਮੈਂ ਦੱਸਦਾ, ਰੁਕੋ। ਕਹਿੰਦੇ ਚਮਕੀਲੇ ਨੂੰ ਫੋਨ ਲਾ ਲਿਆ। ਕਹਿੰਦੇ ਚਮਕੀਲੇ ਨੂੰ ਕਹਿੰਦੇ ਭਾਜੀ ਤੇ ਆਹ ਦੱਸੋ ਹੁਣ ਉਸੇ ਮੇਲੇ ਸਾਨੂੰ ਫੋਨ ਆਇਆ। ਤੇ ਕਹਿੰਦੇ ਅਮਰ ਸਿੰਘ ਚਮਕੀਲਾ ਜੀ ਉਹ ਯਾਰ ਜਦੋਂ ਕਹਿੰਦੇ ਯਾਰ ਦੇ ਦੇ ਜਵਾਬ ਹੁਣ, ਤੇ ਤੂੰ ਕਹਿੰਦੇ ਕਹਿ ਦੇ ਉਹਨਾਂ ਨੂੰ ਭਈ ਇਹ ਮੇਲੇ ਸਾਡੇ ਲੈਵਲ ਦੇ ਨਹੀਂ, ਅਸੀਂ ਇਹ ਤੋਂ ਵੱਡੇ ਮੇਲੇ ਕਰੀਦੇ ਆ। ਵਾਹ, ਕਿਆ ਬਾਤਾਂ ਸੀ। ਤੇ ਐਦਾਂ ਦਾ ਜਜ਼ਬਾ ਸੀ, ਇਹਨੂੰ ਕਹਿੰਦੇ ਆ ਵੀ ਬਣ ਕੇ ਦੱਸਣਾ, ਪਹਿਲਾਂ ਬਣੇ ਕੁਛ ਤਾਂ ਉੱਦਾਂ ਆਪਣੇ ਆਪ ਨੂੰ ਕੀਤਾ ਵੀ। ਤੇ ਕਹਿੰਦੇ ਫਿਰ ਸਰਦੂਲ ਜੀ ਨੇ ਕਿਹਾ ਉਹਨਾਂ ਨੂੰ ਵੀ ਭਾਈ, ਇਹ ਸਾਡੇ ਲੈਵਲ ਦਾ ਨਹੀਂ ਹੈਗਾ, ਅਸੀਂ ਇਸ ਤੋਂ ਵੱਡੇ ਵੱਡੇ ਕਨਸੈਪਟ ਕਰੀਦੇ ਆ, ਇਹ ਸਾਡੇ ਬਹੁਤ ਸਾਡੇ ਸਾਹਮਣੇ ਇਹ ਛੋਟਾ ਆ। ਤੇ ਫਿਰ ਉਹਨਾਂ ਨੂੰ ਪ੍ਰਬੰਧਕਾਂ ਨੂੰ ਯਾਦ ਕਰਾਇਆ ਵੀ ਅਸੀਂ ਅੱਜ ਤੋਂ 4 ਸਾਲ ਪਹਿਲਾਂ, 5 ਸਾਲ ਤੁਹਾਡੇ ਕੋਲ ਆਏ ਸੀ, ਯਾਦ ਕਰੋ। ਸੋ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਜਰੂਰ ਦੱਸਿਓ। ਧੰਨਵਾਦ।